ਅੰਮ੍ਰਿਤਸਰ ਨਗਰ ਨਿਗਮ ਦੀਆਂ ਚੋਣਾਂ ਵਿੱਚ ਵਾਰਡ ਨੰਬਰ ਛਿਆਹਠ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅਨਿਲ ਕੁਮਾਰ ਬਿੱਟੂ ਵਸੀਕਾ ਨਵੀਸ ਨੇ ਅੱਜ ਆਪਣੀ ਵਾਰਡ ਵਿੱਚ ਇਲਾਕਾ ਰਾਮਨਗਰ ਕਲੋਨੀ ਵਿੱਚ ਅਤੇ ਰਕੇਸ਼ ਲੱਕੀ ਜੀ ਦੇ ਨਾਲ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜਨਤਾ ਪਾਰਟੀ, ਬਿੱਟੂ ਵਸੀਕਾ ਜਿੰਦਾਬਾਦ। ਬਹੁਤ ਹੀ ਸਤਿਕਾਰਯੋਗ ਆਦਰਸ਼ ਨਗਰ ਦੇ ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਮੇਰੇ ਨਾਲ ਰਲ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਨੂੰ ਇਹ ਬੇਨਤੀ ਕਰਨ ਆਏ ਆ ਕਿ ਕਿ ਕੌਂਸਲਰਾਂ ਦੇ ਚੁਣਾਵ ਦੁਬਾਰਾ ਆ ਚੁੱਕੇ ਆ। ਤੁਹਾਡੀ ਵਾਰਡ ਦੇ ਇਸ ਵਾਰਡ ਦੀ ਜ਼ਿੰਮੇਵਾਰੀ ਅਨਿਲ ਬਿੱਟੂ ਜੀ ਦੇ ਮੋਢਿਆਂ ਤੇ ਪਾਈ ਹੈ ਕਿ ਵਾਰਡ ਨੰਬਰ ਛੇ ਵਿਕਾਸ ਦੇ ਕੰਮ ਹੈ, ਅਨਿਲ ਬਿੱਟੂ ਜੀ ਕੌਂਸਲਰ ਬਣਨ ਤੋਂ ਬਾਅਦ ਬਾਖੂਬੀ ਕਰਵਾ ਸਕਦੇ ਨੇ, ਕਿਉਂਕਿ ਭਾਰਤੀ ਜਨਤਾ ਮੋਦੀ ਸਾਹਿਬ ਦੀਆਂ ਨੀਤੀਆਂ ਦੇ ਨਾਲ ਸਾਰੇ ਹਿੰਦੁਸਤਾਨ ਦੇ ਵਿੱਚ।
ਜੀ ਬਿੱਟੂ ਭਾਜੀ, ਅੱਜ ਕਿਹੜੀ ਕਿਹੜੀ ਜਗ੍ਹਾ ਤੇ ਡੋਰ ਟੂ ਡੋਰ?
ਦੇਖੋ ਜੀ, ਅੱਜ ਸਾਡਾ ਸਭ ਤੋਂ ਪਹਿਲਾਂ ਤਾਂ ਤੁਹਾਡੇ ਨਿਊਜ਼ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਿ ਜਿੱਥੇ ਜਿੱਥੇ ਅਸੀਂ ਨਹੀਂ ਪਹੁੰਚਦੇ, ਉੱਥੇ ਤੁਸੀਂ ਪਹੁੰਚ ਜਾਂਦੇ ਹੋ। ਮੈਂ ਅਨਿਲ ਕੁਮਾਰ, ਵਾਰਡ ਨੰਬਰ ਛਿਆਹਠ ਤੋਂ ਭਾਜਪਾ ਦਾ ਉਮੀਦਵਾਰ। ਅੱਜ ਅਸੀਂ ਗੁਰੂ ਨਾਨਕਪੁਰਾ, ਰਾਮਨਗਰ ਕਲੋਨੀ, ਆਦਰਸ਼ ਨਗਰ ਇਸ ਇਲਾਕੇ ਦਾ ਦੌਰਾ ਕੀਤਾ ਔਰ ਮੈਂ ਬੜਾ ਖੁਸ਼ ਹਾਂ ਕਿ ਹਰ ਘਰ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ। ਜਿੱਥੇ ਮੈਂ ਜਾ ਰਿਹਾ, ਮੈਨੂੰ ਭਰਾਵਾਂ ਦਾ, ਭੈਣਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਔਰ ਮੈਨੂੰ ਪੂਰੀ ਆਸ ਹੈਗੀ ਕਿ ਮੈਂ ਟਿਕਟ ਬੜੇ ਆਰਾਮ ਨਾਲ ਪਾਰਟੀ ਦੀ ਝੋਲੀ ਵਿੱਚ ਪਾਵਾਂਗਾ। ਮੈਂ ਜਿਸ ਘਰ 'ਚ ਜਿਸ ਪਰਿਵਾਰ ਨਾਲ ਮਿਲ ਰਿਹਾ, ਬੜੇ ਖੁਸ਼ ਹੁੰਦੇ ਨੇ ਮੈਨੂੰ ਵੇਖ ਕੇ, ਕਿਉਂਕਿ ਮੈਨੂੰ ਨਾ ਆਮ ਵਾਰਡਾਂ 'ਚ ਵੇਖਿਆ, ਮੈਂ ਆਮ ਹਲਕਿਆਂ 'ਚ ਜਾਂ ਆਮ ਗਲੀਆਂ ਗੁਲੀਆਂ 'ਚ ਵੇਖਿਆ, ਕੋਈ ਏਡੇ ਵੱਡੇ ਕੰਮ ਕਰਨ ਵਾਲੇ ਨੇ, ਲੇਕਿਨ ਜਿਹੜਾ ਦੋ ਸੌ ਰੁਪਏ ਦੀ ਟਿਊਬ ਹੈ ਨਾ, ਉਹ ਵੀ ਸਾਡੇ ਕੌਂਸਲਰ ਸਾਹਿਬ ਪੁਰਾਣੇ ਜਿਹੜੇ ਨੇ, ਉੱਥੋਂ ਵੀ ਝੱਕ ਗਏ ਨੇ ਉਹ।
ਬਲਕਿ ਕਈ ਸਲਮ ਏਰੀਏ ਨੇ ਜਿੱਥੇ ਛੋਟੇ ਛੋਟੇ ਮਸਲੇ ਨੇ, ਉਹਨਾਂ ਕੋਲ ਵੀ ਨਹੀਂ ਹੱਲ ਹੋਏ। ਚਲੋ, ਪੰਜ ਸਾਲ ਬਹੁਤ ਵੱਡੀ ਗੇਮ ਨਹੀਂ ਹੁੰਦੀ। ਜਿਹੜਾ ਕੰਮ ਕਰੇਗਾ ਜਿਹੜਾ ਕੰਮ ਕਰੇਗਾ ਅਗਲੀ ਵਾਰੀ ਆ ਜਾਏਗਾ, ਨਹੀਂ ਕਰੇਗਾ ਤੇ ਲੋਕੀ ਉਹਨੂੰ ਬੜੇ ਪਿਆਰ ਨਾਲ ਜਵਾਬ ਦੇਣਗੇ। ਮੈਂ ਇਲਾਕਾ ਵਾਸੀਆਂ ਦਾ, ਆਪਣੇ ਭਰਾਵਾਂ ਦਾ, ਆਪਣੇ ਭਾਈ ਸਾਹਿਬ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਅੱਜ ਇਹਨਾਂ ਨੇ ਮੈਨੂੰ ਬੜਾ ਪਿਆਰ ਦਿੱਤਾ। ਆਪਣੀ ਇਲਾਕਾ ਸਾਂਭ ਕੇ ਮੈਨੂੰ ਵੋਟਾਂ ਪਾਉਣਗੇ ਔਰ ਮੈਂ ਹਾਊਸ 'ਚ ਜ਼ਰੂਰ ਪਹੁੰਚਾਂਗਾ। ਗਲੀ ਨੰਬਰ ਚਾਰ ਦੇ ਵਿੱਚ ਅੱਜ ਭਾਈ ਸਾਹਿਬ ਦੇ ਘਰ ਆਪਣੀ ਮੀਟਿੰਗ ਸੀ ਔਰ ਰਾਮਨਗਰ ਕਲੋਨੀ ਦੇ ਵਿੱਚ ਬੜਾ ਅੱਛਾ ਮਹਿਸੂਸ ਹੋਇਆ ਔਰ ਭਰਵਾਂ ਹੁੰਗਾਰਾ ਮਿਲ ਰਿਹਾ ਸਾਨੂੰ। ਇਹਨਾਂ ਦੇ ਪਿਆਰ ਸਦਕਾ ਅਸੀਂ ਸੀਟ ਕਿਤੇ ਨਹੀਂ ਛੱਡਾਂਗੇ। ਔਰ ਮੈਂ ਇਹਨਾਂ ਨੂੰ ਇੱਕ ਯਕੀਨ ਦਿਵਾਉਣਾ ਕਿ ਇਲਾਕਾ ਵੱਡਾ, ਮੈਂ ਕੋਸ਼ਿਸ਼ ਇਹ ਕਰਨੀ ਆ ਕਿ ਇਹਨਾਂ ਦੇ ਇਲਾਕੇ ਵਿੱਚ ਇੱਕ ਆਪਣਾ ਇੱਕ ਪ੍ਰਾਈਵੇਟ ਆਫਿਸ ਖੋਲ੍ਹਾਂਗਾ। ਜਿਹੜੀਆਂ ਮੁਸ਼ਕਲਾਂ ਨੇ, ਇਹਨਾਂ ਦੇ ਦੋ ਬੰਦੇ ਬੈਠ ਕੇ ਉਹਨੂੰ ਹੱਲ ਕਰਨਗੇ ਔਰ ਮੇਰੇ ਤੱਕ ਪਹੁੰਚਾਉਣਗੇ। ਔਰ ਮੈਂ ਕਿਸੇ ਦੀ ਮਤਲਬ ਕਿ ਨਾ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗਾ ਇਹਨਾਂ ਨੂੰ। ਮੈਂ ਇੱਕ ਪ੍ਰੋਮਿਸ ਕਰਕੇ ਜਾਂਦਾ। ਬਾਕੀ ਇਲਾਕਾ ਵੱਡਾ, ਆਪਾਂ ਕੰਮ ਕਰਾਂਗੇ। ਜੇ ਪ੍ਰਮਾਤਮਾ ਨੇ ਮੈਨੂੰ ਟਿਕਟ ਦੇ ਕੇ ਖਿਲਾਰਨ ਦੀ ਸ਼ਕਤੀ ਦਿੱਤੀ ਹੈ ਤਾਂ ਪ੍ਰਮਾਤਮਾ ਮੈਨੂੰ ਕੰਮ ਕਰਨ ਦੀ ਵੀ ਸ਼ਕਤੀ ਦੇਗਾ। ਸ਼ੁਕਰੀਆ, ਧੰਨਵਾਦ।
ਬਿੱਟੂ ਭਾਜੀ, ਕਈ ਲੋਕ ਵੋਟ ਪਾਉਣ ਨਹੀਂ ਜਾਂਦੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਚਲੋ, ਮੈਂ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਅਪੀਲ ਕਰਾਂਗਾ ਕਿ ਵੱਧ ਚੜ੍ਹ ਕੇ ਵੋਟਾਂ ਪਾਓ। ਵੋਟ ਬਹੁਤ ਕੀਮਤੀ ਜੇ। ਇੱਕ ਵਾਰੀ ਵੋਟ ਛੁੱਟ ਗਈ, ਅਗਲੇ ਪੰਜ ਸਾਲ ਇੰਤਜ਼ਾਰ ਕਰਨਾ ਪੈਣਾ। ਔਰ ਤੁਹਾਡੀ ਵੋਟ ਜਿਹੜੀ ਤੁਹਾਡੇ ਇੱਕ ਅੱਛੇ ਕੈਂਡੀਡੇਟ ਨੂੰ ਮਤਲਬ ਕਿ ਕਈ ਚੀਜ਼ਾਂ ਤੋਂ ਪਰੇਸ਼ਾਨ ਕਰ ਸਕਦੀ ਹੈ, ਕਿਉਂਕਿ ਵੋਟ ਤੇ ਇੱਕ ਵੀ ਹੈ ਤੇ ਹਜ਼ਾਰ ਵੀ ਹੈ ਤੇ ਲੱਖ ਵੀ ਹੈ। ਇੱਕ ਵੋਟ ਤੋਂ ਵੀ ਬੜਾ ਕੁਝ ਹੋ ਜਾਂਦਾ ਜੇ। ਘਰੋਂ ਨਿਕਲੋ, ਵੱਧ ਚੜ੍ਹ ਕੇ ਨਿਕਲੋ, ਜਿਤਨਾ ਮਰਜ਼ੀ ਨਿਕਲੋ, ਕਿਉਂਕਿ ਤੁਸੀਂ ਕੱਲ੍ਹ ਨੂੰ ਕੌਂਸਲਰ ਕੋਲ ਕੰਮ ਲੈਣਾ ਹੈ, ਤੁਸੀਂ ਕਹਿਣ ਵਾਲੇ ਬਣੋਗੇ, ਲਓ ਜੀ, ਮੈਂ ਤੁਹਾਨੂੰ ਵੋਟ ਪਾਈ ਸੀ, ਉਹ ਕੌਂਸਲਰ ਤੁਹਾਡਾ ਬੜੇ ਆਰਾਮ ਨਾਲ ਕੰਮ ਕਰੇਗਾ। ਕਿਉਂਕਿ ਸਾਨੂੰ ਪਤਾ ਹੈ ਅੱਜ ਦੀ ਤਰੀਕ 'ਚ ਸਭ ਤੋਂ ਜ਼ਿਆਦਾ ਔਖਾ ਜੇ ਕਿਸੇ ਲਈ ਟਾਈਮ ਕੱਢਣਾ। ਇਹ ਭਰਾਵਾਂ ਨੇ ਮੇਰੇ ਲਈ ਟਾਈਮ ਕੱਢਿਆ, ਮੈਂ ਤਾਂ ਅੱਜ ਹੀ ਇਹਨਾਂ ਦਾ ਕਰਜ਼ਾਈ ਹੋ ਗਿਆ। ਵੋਟ ਜਿੱਦਣ ਇਹਨਾਂ ਨੇ ਪਾਤੀ, ਉਦਣ ਮੈਂ ਕੌਂਸਲਰ ਕਾਹਦਾ, ਕੌਂਸਲਰ ਦੇ ਹੋਣਗੇ, ਆਪਣੇ ਕੰਮ ਕਰਾਉਣਗੇ। ਮੈਂ ਇਹਨਾਂ ਦਾ ਬੜਾ ਤਹਿ ਦਿਲੋਂ ਸ਼ੁਕਰੀਆ ਗੁਜ਼ਾਰ ਕਰਦਾ। ਬਾਕੀ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਅੱਗੇ ਪ੍ਰਮਾਤਮਾ ਅੱਗੇ ਹੱਥ ਜੋੜਦੇ ਹਾਂ ਕਿ ਅੱਛਾ ਅੱਛਾ ਟਾਈਮ ਆਵੇ, ਸਭ ਲਈ ਆਵੇ। ਮਿਹਰਬਾਨੀ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਵਾਰਡਾਂ 'ਚ ਡੋਰ ਟੂ ਪ੍ਰਚਾਰ ਕਰ ਰਹੇ ਹੋ?
ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹਾਂ ਅਸੀਂ ਅਨਿਲ ਬਿੱਟੂ ਜੀ ਦਾ ਔਰ ਲੋਕਾਂ ਕੋ ਆਪਣੀ ਬੇਨਤੀ ਲੈ ਕੇ ਜਾ ਰਹੇ ਹਾਂ ਕਿ ਵਾਰਡਾਂ ਦੇ ਕੰਮਾਂ ਦੇ ਵਾਸਤੇ ਭਾਰਤੀ ਜਨਤਾ ਪਾਰਟੀ ਜਿਹੜਾ ਸਬਕਾ ਸਾਥ ਸਬਕਾ ਵਿਕਾਸ ਦਾ ਨਾਅਰਾ ਲੈ ਕੇ ਸੈਂਟਰ ਲੈਵਲ ਤੋਂ ਚੱਲਦੀ ਹੈ, ਉਹ ਹੇਠਲੇ ਲੈਵਲ ਤੱਕ ਉਸੇ ਨਾਅਰੇ ਨੂੰ ਅਸੀਂ ਬੁਲੰਦ ਕਰਦੇ ਹੋਏ ਸਾਰਿਆਂ ਦੇ ਚਰਨਾਂ 'ਚ ਇਹੋ ਹੀ ਬੇਨਤੀ ਕਰ ਰਹੇ ਹਾਂ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ, ਤਾਂ ਕਿ ਮੋਦੀ ਸਾਹਿਬ ਜੋ ਵਿਜ਼ਨ ਲੈ ਕੇ ਚੱਲੇ ਹੋਏ ਆ ਹਿੰਦੁਸਤਾਨ ਨੂੰ ਵਿਸ਼ਵ ਦੇ ਵਿੱਚ ਇੱਕ ਨੰਬਰ ਬਣਾਉਣ ਦਾ, ਉਹ ਅਗਰ ਅਸੀਂ ਜਿਸ ਤਰ੍ਹਾਂ ਇੱਕ ਗੱਲ ਹੁੰਦੀ ਹੈ ਕਿ ਮੁਹੱਲਾ ਸੁਧਾਰਨਾ ਤੇ ਪਹਿਲਾਂ ਆਪਣਾ ਘਰ ਸੁਧਾਰਨਾ ਪਊਗਾ, ਫਿਰ ਮੁਹੱਲਾ ਸੁਧਰੇਗਾ, ਫਿਰ ਨਗਰ ਸੁਧਰੇਗਾ, ਫਿਰ ਸ਼ਹਿਰ ਸੁਧਰੇਗਾ, ਫਿਰ ਆਪਣਾ ਪ੍ਰਦੇਸ਼ ਸੁਧਰੇਗਾ, ਫਿਰ ਦੇਸ਼ ਸੁਧਰੇਗਾ। ਤੇ ਉਹੀ ਅਸੀਂ ਬੇਨਤੀ ਕਰਦੇ ਹਾਂ ਕਿ ਵੀ ਆਪਣੀ ਵਾਰਡ ਦੇ ਵਿੱਚ ਤੁਸੀਂ ਸਾਰੇ ਜਾਣੇ ਸਹਿਯੋਗ ਦੇ ਕੇ ਆਪਣੀ ਵਾਰਡ ਸੁਧਾਰਨ ਵਾਸਤੇ ਜਿਨ੍ਹਾਂ ਨੂੰ ਬਿੱਟੂ ਜੀ ਨੂੰ B J P ਨੇ ਮੌਕਾ ਦਿੱਤਾ, ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ।
ਕਿੰਨੀਆਂ ਕੁ ਮੁਸ਼ਕਲਾਂ ਆ ਰਹੀਆਂ ਇਲਾਕੇ ਦੇ ਲੋਕਾਂ ਨੂੰ?
ਮੁਸ਼ਕਲਾਂ ਸਰ ਬਹੁਤ ਆ ਰਹੀਆਂ ਕਿ ਇੰਦਰਪੁਰੀ ਵਰਗੇ ਇਲਾਕੇ ਦੇ ਵਿੱਚ ਲੰਘਣ ਵਾਸਤੇ ਰਸਤਾ ਹੀ ਨਹੀਂ ਹੈਗਾ। ਘਰਾਂ ਦੇ ਅੱਗੇ ਪਾਣੀ ਖੜਾ ਹੈ, ਕੱਚੀਆਂ ਗਲੀਆਂ, ਹਨੇਰੇ ਪਏ ਹੋਏ ਆ, ਟੋਏ ਟਿੱਬੇ ਬਣੇ ਹੋਏ ਆ। ਇਸ ਤਰ੍ਹਾਂ ਲੱਗ ਕਿਹੜੀ ਸਰਕਾਰ ਨੇ?
ਪੂਰੇ ਕੀਤੇ ਹੀ ਹੁਣ? ਪੰਜਾਬ ਸਰਕਾਰ ਨੇ ਤੇ ਪੂਰੇ ਤਰ੍ਹਾਂ ਆਪਣੇ ਵਾਅਦੇ ਪੂਰੇ ਕੀਤੇ। ਕੀ
ਵਾਅਦੇ ਉਹਨਾਂ ਨੇ ਆਪਣੇ ਪੂਰੇ ਕੀਤੇ ਆ। ਵਾਅਦਾ ਉਹਨਾਂ ਦਾ ਇੱਕੋ ਹੀ ਕਿ ਸਵੇਰੇ ਥੁੱਕਾਂਗੇ, ਸ਼ਾਮ ਨੂੰ ਚੱਟਾਂਗੇ। ਉਹੀ ਸਾਰੇ ਲੀਡਰ ਕਰਦੇ ਆ, ਭਗਵੰਤ ਮਾਨ ਤੋਂ ਲੈ ਕੇ ਥੱਲੇ ਤੱਕ, ਕੇਜਰੀਵਾਲ ਤੋਂ ਲੈ ਕੇ ਤੇ ਜ਼ਮੀਨ ਤੱਕ। ਜਿਹੜੀ ਗੱਲ ਸਵੇਰੇ ਕਹਿੰਦੇ ਆ, ਸ਼ਾਮ ਨੂੰ ਮੁੱਕਰ ਜਾਂਦੇ ਆ। ਅੱਜ ਤੱਕ ਕੋਈ ਵੀ ਇੱਕ ਐਸਾ ਫੈਸਲਾ ਦੱਸ ਦੇਵੋ ਕਿ ਜਿਹੜਾ ਉਹਨਾਂ ਨੇ ਲਾਗੂ ਕੀਤਾ ਹੋਵੇ ਔਰ ਇੱਕ ਵਾਰ ਚ ਲਾਗੂ ਕਰਤਾ ਹੋਵੇ। ਉਹ ਸਵੇਰੇ ਕੋਈ ਫੈਸਲਾ ਦਿੰਦੇ ਆ, ਸ਼ਾਮ ਨੂੰ ਆਪਣੀ ਜ਼ਬਾਨ ਤੋਂ ਬਦਲ ਜਾਂਦੇ ਆ।
ਹੁਣ ਕੀ ਅਪੀਲ ਹੈ ਇਲਾਕਾ ਵਾਸੀਆਂ ਨੂੰ?
ਸਾਡੀ ਅਪੀਲ ਇਹੋ ਹੀ ਬੇਨਤੀ ਆ ਕਿ ਉਹ ਬਦਲਾਅ ਦਾ ਨਾਅਰਾ ਲੈ ਕੇ ਪੰਜਾਬ ਦੇ ਵਿੱਚ ਆਏ ਸੀਗੇ ਔਰ ਹਿੰਦੁਸਤਾਨ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਕਾਨੂੰਨ ਹੈ ਸਾਡਾ ਕਿ ਇੱਕ ਵਾਰ ਜਦੋਂ ਅਸੀਂ ਕਿਸੇ ਨੂੰ ਵੋਟਾਂ ਪਾਤੀਆਂ, ਪੰਜ ਸਾਲ ਅਸੀਂ ਰੋਂਦੇ ਕਲਪਦੇ ਵਿਲਕਦੇ ਮਰ ਜਾਈਏ, ਅਸੀਂ ਉਸ ਸਰਕਾਰ ਨੂੰ ਹਿਲਾ ਨਹੀਂ ਸਕਦੇ। ਪੰਜ ਸਾਲ ਬਾਅਦ ਵੋਟਾਂ ਆਉਣਗੀਆਂ, ਫਿਰ ਹੀ ਹਿਲਾ ਸਕਦੇ ਹਾਂ। ਔਰ ਮੈਂ ਇਹੋ ਬੇਨਤੀ ਕਰਨਾ ਚਾਹੁੰਦਾ ਕਿ ਦੋ ਢਾਈ ਸਾਲ ਅਜੇ ਪਏ ਆ ਇਹਨਾਂ ਦੇ ਝਾੜੂ ਵਾਲਿਆਂ ਦੀ ਸਰਕਾਰ ਦੇ ਜਿਹੜੀ ਟਨਿਓਰ ਰਹਿੰਦੀ ਹੈ, ਔਰ ਸਾਨੂੰ ਪਰਮਾਤਮਾ ਨੇ ਬੜਾ ਵਧੀਆ ਮੌਕਾ ਦੇ ਦਿੱਤਾ ਕਿ ਜਿਹੜੇ ਝੂਠੇ ਵਾਅਦੇ ਕਰਕੇ ਸ- ਸਰਕਾਰ ਇਹਨਾਂ ਨੇ ਬਣਾਈ ਸੀ ਔਰ ਸਾਡੇ ਕੰਮ ਨਹੀਂ ਕਰ ਰਹੇ, ਕਿ ਜਨਤਾ ਜਿਹੜੀ ਇਹਨਾਂ ਦੇ ਮੂੰਹ ਤੇ ਥੱਪੜ ਮਾਰ ਕੇ ਵੋਟ ਦੇ ਰੂਪ ਦੇ ਵਿੱਚ ਢਾਈ ਸਾਲ ਜਿਹੜੇ ਬੀਤੇ ਆ ਔਰ ਢਾਈ ਸਾਲ ਆਉਣ ਵਾਲੇ ਆ, ਉਹਨਾਂ ਦਾ ਬਦਲਾ ਲੈ ਸਕੇ ਕਿ ਢਾਈ ਸਾਲ ਬਾਅਦ ਅਗਲੇ ਜਿਹੜੇ ਆ ਉਹ ਸਾਡੇ ਨਾਲ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਆ, ਇਸ ਥੱਪੜ ਦੇ ਨਾਲ ਇਹਨਾਂ ਦੇ ਕੰਨਾਂ ਦੇ ਵਿੱਚ ਜਿਹੜੀ ਹੈ ਇਹਨਾਂ ਦੇ ਕੰਨਾਂ ਦੇ ਤੱਕ ਆਵਾਜ਼ ਪਹੁੰਚੇ ਔਰ ਇਹ ਜੋ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰੇ ਕਰਨ ਉਸੇ ਡਰ ਤੋਂ।